ਸਤਿ ਸ੍ਰੀ ਅਕਾਲ ਜੀ। ਆਪਣਾ ਅੱਜ ਦਾ ਟੌਪਿਕ ਆ, ਵਕਤ ਤੋਂ ਹਾਰਿਆ ਜਾਂ ਜਿੱਤਿਆ ਨਹੀਂ ਜਾਂਦਾ, ਸਿਰਫ ਸਿੱਖਿਆ ਜਾਂਦਾ ਗਾ। ਇੱਕ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਕੋਈ ਮੁੰਡਾ ਵਿਦੇਸ਼ ਦੇ ਵਿੱਚ ਜਾਂਦਾ ਗਾ, ਉਹਦਾ ਇੱਕ ਨਾਲ ਦੇ ਪਿੰਡ ਦਾ ਮੁੰਡਾ ਹੋਰ ਦੋਸਤ ਬਣ ਜਾਂਦਾ, ਜੋ ਕਿ ਕਈ ਭੈਣਾਂ ਦਾ ਇਕੱਲਾ ਇਕਲੌਤਾ ਭਰਾ ਹੁੰਦਾ ਗਾ। ਆਪਣੀ ਭੈਣਾਂ ਦੇ ਵਿਆਹ ਕਰਨ ਵਾਸਤੇ, ਆਪਣੇ ਘਰ ਦੀ ਗਰੀਬੀ ਦੂਰ ਕਰਨ ਵਾਸਤੇ ਵਿਦੇਸ਼ ਦੇ ਵਿੱਚ ਚਲੇ ਜਾਂਦੇ ਆ ਜੀ। ਦੋਨੇ ਪੂਰੇ ਪੱਕੇ ਮਿੱਤਰ ਬਣ ਜਾਂਦੇ ਨੇਗੇ ਅਤੇ ਆਪਣੇ ਮਾਂ ਪਿਓ ਨੂੰ ਚਿੱਠੀਆਂ ਪਾਉਂਦੇ ਨੇ ਅਤੇ ਉਹਨਾਂ ਦੇ ਮਾਂ ਪਿਓ ਨੂੰ ਵੀ ਆਪਸੀ ਜਾਣ ਪਹਿਚਾਣ ਕਰਾ ਦਿੰਦੇ ਨੇ ਅਤੇ ਮਾਂ ਪਿਓ ਵੀ ਆਪਸ ਵਿੱਚ ਵਰਤਣ ਲੱਗ ਜਾਂਦੇ ਹੈਗੇ। ਬਹੁਤ ਸਾਲ ਹੋ ਗਏ ਹੁਣ ਇਕੱਠੇ ਬਹੁਤ ਜ਼ਿਆਦਾ ਮਿਹਨਤ ਕਰਦੇ ਹੈਗੇ, ਸਫਲ ਹੋ ਜਾਂਦੇ ਆ ਜੀ। ਫਿਰ ਸੋਚਦੇ ਆ ਵੀ ਹੁਣ ਬਹੁਤ ਕਮਾਈ ਕਰ ਲਈ, ਹੁਣ ਆਪਾਂ ਆਪਣੇ ਦੇਸ਼ ਇੰਡੀਆ ਵਾਪਸ ਜਾਂਦੇ ਹਾਂ ਅਤੇ ਜਾ ਕੇ ਆਪਣਾ ਵਿਆਹ ਵਗੈਰਾ ਕਰਾਵਾਂਗੇ, ਜਿਹੜੇ ਪੈਸੇ ਨੇਗੇ ਆਉਣ ਵਾਲੀ ਜ਼ਿੰਦਗੀ ਇਹਦੇ ਨਾਲ ਆਨੰਦ ਨਾਲ ਕੱਢਾਂਗੇ। ਦੋਨਾਂ ਜਾਣਿਆਂ ਨੇ 7-7 ਲੱਖ ਰੁਪਈਆ ਲੈ ਕੇ ਵਾਪਸ ਇੰਡੀਆ ਵੱਲ ਤੁਰ ਪਏ ਜੀ। ਪੈਸੇ ਕੋਲ ਨੇ, ਸਮੁੰਦਰੀ ਜਹਾਜ਼ ਦੇ ਰਾਹੀਂ ਦੋਏ ਜਾਣੇ ਆਉਂਦੇ ਨੇਗੇ। ਤਾਂ ਜਿਹੜਾ ਇੱਕ ਮੁੰਡਾ ਗਿਆ ਹੁੰਦਾ ਗਾ, ਉਹਨਾਂ 'ਚ ਇੱਕ ਜਾਣੇ ਦੇ ਲਾਲਚ ਆ ਜਾਂਦਾ ਮਨ ਦੇ ਵਿੱਚ ਵੀ ਜੇ ਮੈਂ ਇਹਨੂੰ ਸਮੁੰਦਰ ਦੇ ਵਿੱਚ ਧੱਕਾ ਦੇ ਦੇਵਾਂ, ਇਹਦੇ ਕੋਈ ਭਰਾ ਵੀ ਨਹੀਂ, ਇਹਦੇ ਮਾਂ ਪਿਓ ਰੋ ਕੇ ਥੱਕ ਕੇ ਬਹਿ ਜਾਣਗੇ, ਪਰ ਜਿਹੜੀਆਂ ਇਹਦੀਆਂ ਭੈਣਾਂ ਨੇਗੀਆਂ ਉਹ ਵੀ ਨਹੀਂ ਕੁਝ ਕਰ ਸਕਦੀਆਂ। ਮੇਰੇ ਕੋਲ 7 ਦੀ ਜਗ੍ਹਾ 'ਤੇ 14 ਲੱਖ ਰੁਪਈਆ ਹੋ ਜਾਊਗਾ, ਮੈਂ ਤਾਂ ਆਪਣੀ ਜ਼ਿੰਦਗੀ ਐਸ਼ ਦੀ ਕੱਢੂੰਗਾ। ਉਵੇਂ ਜਿਵੇਂ ਉਹਨੂੰ ਸਮੁੰਦਰ ਦੇ ਵਿੱਚ ਧੱਕਾ ਦੇ ਦਿੰਦਾ, ਉਹਦਾ 14 ਲੱਖ ਰੁਪਈਆ ਲੈ ਕੇ ਆਪਣੇ ਘਰ ਆ ਜਾਂਦਾ, ਕਿਉਂਕਿ ਚਿੱਠੀਆਂ ਪਾਈਆਂ ਹੋਈਆਂ ਸੀ ਘਰੇ ਵੀ ਅਸੀਂ ਆ ਰਹੇ ਹਾਂ। ਘਰ ਦੇ ਉਡੀਕਦੇ ਨੇਗੇ, ਭੈਣਾਂ ਉਡੀਕਦੀਆਂ ਨੇਗੀਆਂ। ਜਦੋਂ ਉਹਨਾਂ ਦਾ ਭਰਾ ਨਹੀਂ ਆਉਂਦਾ ਅਤੇ ਮਾਂ ਪਿਓ ਆ ਜਾਂਦੇ ਨੇ ਪੁੱਛਣ, ਆ ਕੇ ਕਹਿੰਦੇ ਵੀ ਤੂੰ ਆ ਗਿਆ, ਸਾਡਾ ਮੁੰਡੇ ਨੇ ਕੀ ਕਿਹਾ? ਉਹ ਕਹਿੰਦਾ ਵੀ ਤੁਹਾਡਾ ਮੁੰਡਾ ਸਮੁੰਦਰੀ ਜਹਾਜ਼ ਰਾਹੀਂ ਮੇਰੇ ਨਾਲ ਆ ਰਿਹਾ ਸੀਗਾ, ਰਸਤੇ ਦੇ ਵਿੱਚ ਕੋਈ ਘਟਨਾ ਦੱਸਤੀ ਵੀ ਵਾਪਰ ਗਈ, ਵੀ ਉਹ ਤਾਂ ਸਮੁੰਦਰ ਦੇ ਵਿੱਚ ਮੇਰੇ ਨੂੰ ਵੱਖ ਹੋ ਗਿਆ, ਹੁਣ ਪਤਾ ਨਹੀਂ ਜਿਉਂਦਾ ਕਿ ਮਰ ਗਿਆ ਜਾਂ ਕਿੱਥੇ ਰਹਿੰਦਾ ਗਾ, ਮੈਨੂੰ ਕੋਈ ਪਤਾ ਨਹੀਂ ਹੈਗਾ। ਅਤੇ ਮਾਂ ਪਿਓ ਹੰਦੇਸ ਦੇ ਮਾਰੇ, ਉਹ ਮੁੰਡੇ ਦੇ ਬਰਾਗ ਦੇ ਮਾਰੇ ਮਰ ਜਾਂਦੇ ਨੇ। ਭੈਣਾਂ ਵਿਛੋੜੇ ਦੀਆਂ ਮਾਰੀਆਂ, ਭੈਣਾਂ ਦੁੱਖ ਬਹੁਤ ਵੱਡਾ ਹੁੰਦਾ ਜੀ ਭੈਣਾਂ ਭਰਾਵਾਂ ਦਾ, ਅਤੇ ਭੈਣਾਂ ਵੀ ਬਹੁਤ ਦੁੱਖ ਮੰਨਦੀਆਂ ਨੇ, ਪਰ ਆਪ 7 ਦੀ ਜਗ੍ਹਾ 'ਤੇ 14 ਲੱਖ ਰੁਪਈਆ ਕਮਾ ਕੇ, ਕਮਾਈ ਦਾ 14 ਬਣ ਗਿਆ ਜੀ, 7 ਕਮਾਇਆ ਸੀਗਾ, ਅਤੇ 14 ਲੱਖ ਰੁਪਈਏ ਨਾਲ ਆਪਣਾ ਬਹੁਤ ਵਧੀਆ ਕਾਰੋਬਾਰ ਕਰ ਲੈਂਦਾ, ਜ਼ਮੀਨ ਖਰੀਦ ਲੈਂਦਾ, ਵਧੀਆ ਘਰ ਬਾਰ ਪਾ ਲੈਂਦਾ ਅਤੇ ਵਿਆਹ ਕਰਾ ਲੈਂਦਾ। ਚਲੋ ਪਰਮਾਤਮਾ ਦੀ ਕੁਦਰਤ, ਵਿਆਹ ਤੋਂ ਬਾਅਦ ਮੁੰਡਾ ਹੋ ਗਿਆ ਜੀ ਅਤੇ ਵਧੀਆ ਸਮਾਂ ਲੰਘੀ ਜਾਂਦਾ ਜੀ। ਕੀ ਹੁੰਦਾ ਵੀ ਜਿਹੜਾ ਉਹਨਾਂ ਦਾ ਮੁੰਡਾ ਹੁੰਦਾ, ਛੋਟਾ ਬੱਚਾ, ਉਹਦੇ ਇੱਕ ਦਿਨ ਖੇਡਣ ਜਾ ਰਿਹਾ ਤਾਂ ਖੇਡਦੇ ਖੇਡਦਾ ਡਿੱਗ ਪੈਂਦਾ ਜੀ, ਉਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗਦੀ ਆ। ਸੱਟ ਲੱਗਣ ਕਾਰਨ ਬੱਚਾ ਜਿਹੜਾ ਗਾ ਉਹ ਬੋਲਣ ਤੋਂ ਅਸਮਰੱਥ ਹੋ ਜਾਂਦਾ ਗਾ, ਉਹ ਬੋਲ ਨਹੀਂ ਸਕਦਾ ਜੀ।
ਅਤੇ ਤੁਰ ਫਿਰ ਵੀ ਨਹੀਂ ਸਕਦਾ। ਫਿਰ ਉਹ ਮੁੰਡੇ ਨੂੰ, ਆਪਣੇ ਬੱਚੇ ਨੂੰ ਚੱਕ ਕੇ ਕਿਸੇ ਹੋਸਪਿਟਲ ਲੈ ਕੇ ਜਾਂਦਾ, ਸਾਰੇ ਇਲਾਜ ਕਰਾਉਂਦਾ, ਪਰ ਉਹਦਾ ਕਿਤੋਂ ਹੱਲ ਨਹੀਂ ਹੁੰਦਾ ਗਾ। ਹੁਣ ਉਸ ਬੱਚੇ ਨੂੰ ਸੰਭਾਲਦੇ ਕੋਈ ਹੋਰ ਬੱਚਾ ਵੀ ਨਹੀਂ ਹੋਇਆ ਹੈਗਾ। ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਅਤੇ ਜੋ ਬਣਾਇਆ ਸੀ ਸਾਰਾ ਉਸ ਮੁੰਡੇ ਦੇ ਉੱਤੇ ਲਾ ਕੇ ਹੰਭ ਜਾਂਦਾ ਜੀ, ਥੱਕ ਕੇ ਹਾਨੀ ਸਾਰ ਨੂੰ ਸੋਚਦਾ ਵੀ ਹੁਣ ਬਸ ਅੱਗੇ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਹੈਗਾ, ਹੁਣ ਇੱਦੂ ਤਾਂ ਵਧੀਆ ਵੀ ਮੈਂ ਮਰ ਏ ਜਾਵਾਂ। ਅਤੇ ਆਪਣੀ ਮੌਤ ਲਈ ਰੱਸਾ ਪਾ ਲੈਂਦਾ ਜੀ, ਗਲ ਫਾਹਾ ਲੈਣ ਲੱਗਦਾ। ਤਾਂ ਜਿਹੜਾ ਮੁੰਡਾ ਗਾ ਉਹ 20 ਸਾਲ ਮੰਜੇ 'ਚ ਪਏ ਨੂੰ ਹੋ ਗਏ, 2-3 ਸਾਲ ਦੇ ਸੱਟ ਲੱਗੀ ਸੀਗੀ, 23-24 ਸਾਲਾਂ ਦਾ, ਜਿਹੜਾ 20 ਸਾਲਾਂ ਤੋਂ ਬੋਲਿਆ ਨਹੀਂ ਸੀ ਜੀ। ਅਤੇ ਉਹ ਮੁੰਡਾ ਕਹਿੰਦਾ ਵੀ ਹੁਣ ਮਰਨਾ, ਜਿਹੜਾ ਰਹਿੰਦਾ ਹਿਸਾਬ ਆ ਉਹ ਵੀ ਮੇਰਾ ਜਲਦੀ ਪੂਰਾ ਕਰ ਦੇ, ਹੁਣ ਤਾਂ ਸਾਰਾ ਹਿਸਾਬ ਪੂਰਾ ਹੋ ਗਿਆ। ਉਹ ਕਹਿੰਦਾ ਵੀ ਹੈਂ, ਤੂੰ ਕੌਣ ਆ? ਉਹ ਕਹਿੰਦਾ ਵੀ ਮੈਂ ਉਹੀ ਤੇਰਾ ਦੋਸਤ ਹਾਂ ਜਿਹਨੇ ਤੈਂ ਸਮੁੰਦਰ ਦੇ ਵਿੱਚ ਧੱਕਾ ਦਿੱਤਾ ਸੀ। ਮੇਰੀ ਕੀਤੀ ਹੋਈ ਕਮਾਈ ਤੂੰ ਆਪਣੇ ਆਪ ਦੇ ਘਰ ਦੇ ਵਿੱਚ ਲਾਈ, ਹੁਣ ਦੇਖ ਰਿਜ਼ਲਟ, ਸੁਧੇ ਵਿਆਜ ਦੇਣੇ ਪੈਂਦੇ ਹੈਗੇ, ਇਹੀ ਨਤੀਜਾ ਨਿਕਲਿਆ। ਅਤੇ ਮੱਥੇ 'ਤੇ ਹੱਥ ਮਾਰਦਾ ਵੀ ਜੇ ਮੈਂ ਆਪਣੇ ਦੋਸਤ ਦੀ ਜਾਨ ਗਵਾਈ, ਉਸ ਟਾਈਮ ਤਾਂ ਮੈਂ ਸੋਚਿਆ ਸੀ ਵੀ ਮੈਂ ਵਕਤ ਜਿੱਤ ਲਿਆ, ਪਰ ਅੱਜ ਮੈਂ ਵਕਤ ਤੋਂ ਹਾਰ ਗਿਆ। ਪਰ ਕੀ ਹੈਗਾ, ਸਿਰਫ ਸਿੱਖਿਆ ਕੀ ਸਿੱਖਿਆ ਗਾ ਵੀ ਕਿਸੇ ਨਾਲ ਬੇਈਮਾਨੀ ਨਾ ਕਰੋ, ਠੱਗੀ ਨਾ ਕਰੋ, ਕਿਸੇ ਨੂੰ ਧੋਖਾ ਨਾ ਦਿਓ ਜੀ। ਧੰਨਵਾਦ। ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ ਜੀ। ਧੰਨਵਾਦ।